ਆਓ ਫਿਰ ایہناں بزرگاں دے نال ملدے آں، چڑھدے پنجاب وی چلاں گے، کس طرح ایہہ رہے، ہن کیویں آ۔ اپنا نام کی اے جی؟
غلام۔
تہاڈے والد تے والدہ دا نام کی آ؟
محمد بخش سینی۔
ہاں۔ ٹھیک آ جی۔ دادے دادی دا نام یاد آ جی؟
ہاں، ہاں۔
کی نام آ جی؟
مولا بخش۔
ٹھیک آ جی۔ تے دادی جی دا؟
زینبے۔
زینبے۔ ٹھیک آ جی۔ اپنی قوم کی آ جی؟
Awan.
اپنا پنڈ کیہڑا سی؟ کس پنڈ وچوں تسیں فیر اٹھے؟
پل پختہ۔
ایہہ کیہڑی تحصیل وچ پیندا سی؟
دسوہا۔
تحصیل دسوہا۔ ہاں۔ تے ضلع؟
ہوشیارپور۔
اچھا، ضلع تسیں ہوشیارپور دے رہنے والے آ، ہوشیارپوریے وجدے آ۔
ہاں۔
ٹھیک آ جی۔ اپنے پختہ پنڈ دے نال نال کیہڑے کیہڑے پنڈ سی جی؟
دربوجی۔
اچھا جی۔
تلا۔
ٹھیک آ جی۔
میانی۔
اچھا جی۔
بیساں۔
ٹھیک آ جی۔
فروز۔
اچھا جی۔
سواد پور سکھاں دا۔
آؤ ਦੇਖਦੇ ਹਾਂ ਗੁਲਾਮ ਮੁਹੰਮਦ ਦਾ ਬਚਪਨ ਦਾ ਉਹ ਪਿੰਡ ਪੁਲ ਪੁਖਤਾ, ਜਿਸ ਦਾ ਨਜ਼ਾਰਾ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਤੇ ਇਸ ਪਿੰਡ ਦੇ ਵਿੱਚੋਂ ਦੀ ਗੁਜ਼ਰਦੀ ਇਹ ਕਾਲੀ ਵੇਈਂ ਤੇ ਸਾਹਮਣੇ ਨਜ਼ਰ ਆ ਰਿਹਾ ਹੈ ਖਵਾਜਾ ਖਿਜ਼ਰ ਦਾ ਦਰਬਾਰ। ਇਹ ਨਜ਼ਾਰਾ ਅਸੀਂ ਪੁਲ ਪੁਖਤਾ ਦੇ ਪੁਰਾਣੇ ਪੁਲ ਤੋਂ ਦਿਖਾ ਰਹੇ ਹਾਂ। ਇਸ ਦੇ ਨਾਲ ਹੀ ਸਥਿਤ ਹੈ ਗੁਰਦੁਆਰਾ ਪਾਤਸ਼ਾਹੀ ਛੇਵੀਂ। ਇਹ ਪੁਰਾਤਨ ਪੁਲ 1947 ਦੀ ਵੰਡ ਤੋਂ ਪਹਿਲਾਂ ਦਾ ਮੌਜੂਦ ਅਤੇ ਅੰਗਰੇਜ਼ਾਂ ਦੁਆਰਾ ਤਿਆਰ ਕਰਵਾਇਆ ਗਿਆ ਪੁਲ ਬਾਬਾ ਗੁਲਾਮ ਮੁਹੰਮਦ ਨੂੰ ਜ਼ਰੂਰ ਯਾਦ ਆ ਗਿਆ ਹੋਵੇਗਾ ਅਤੇ ਇਸ ਪੁਲ ਅਤੇ ਵੇਈਂ ਅਤੇ ਆਪਣੇ ਪਿੰਡ ਦੇ ਖੂਬਸੂਰਤ ਨਜ਼ਾਰੇ ਦੇਖ ਕੇ ਉਹਨਾਂ ਦਾ ਮਨ ਜ਼ਰੂਰ ਖੁਸ਼ ਹੋਵੇਗਾ।
ਜਿਹੜਾ ਗੁਰਮਤਿ ਦਾ ਸਾਲ ਹੈ, ਇਹਦੀ ਸਮਾਪਤੀ ਫੱਗਣ ਤੇ ਹੈ।
ਕਿਉਂਕਿ 1947 ਦੀ ਵੰਡ ਤੋਂ ਪਹਿਲਾਂ ਦਾ ਇਹ ਪੁਲ ਪਿੰਡ ਪੁਲ ਪੁਖਤਾ ਵਿਖੇ ਅੱਜ ਵੀ ਆਪਣੀ ਸਾਰੀ ਕਹਾਣੀ ਬਿਆਨ ਕਰ ਰਿਹਾ ਹੈ। ਅੰਗਰੇਜ਼ ਦੌਰ ਦਾ ਬਣਿਆ ਇਹ ਪੁਲ
ਕਹਿੰਦੇ ਨੇ ਇਹ ਜਿਹੜਾ ਫਲਗੁਣ ਭਾਵ ਫੱਗਣ ਦਾ ਮਹੀਨਾ ਹੈ,
ਕਿਉਂਕਿ ਪੁੱਲ ਪੁਖਤਾ ਦੀ ਪੁਰਾਣੀ ਨਿਸ਼ਾਨੀ ਵਜੋਂ ਇਹ ਪੁੱਲ ਇੱਥੋਂ ਹਿਜਰਤ ਕਰਕੇ ਜਾਣ ਵਾਲੇ ਹਿਜਰਤਕਾਰੀਆਂ ਦੇ ਜ਼ਿਹਨ ਵਿੱਚ ਅੱਜ ਵੀ ਜਿਉਂ ਦਾ ਤਿਉਂ ਹੋਵੇਗਾ। ਇਸ ਕਰਕੇ ਅਸੀਂ ਤੁਹਾਨੂੰ ਇਹ ਪਿੰਡ ਅਤੇ ਪੁਰਾਤਨ ਪੁਲ ਦਿਖਾ ਰਹੇ ਹਾਂ। ਆਓ ਇਸ ਪੁਲ ਦਾ ਨਜ਼ਾਰਾ,
ਜਿਵੇਂ ਗੁਰੂ ਨਾਨਕ ਦੇਵ ਸਾਹਿਬ
ਇਸ ਪੁਲ ਤੋਂ ਹੇਠਾਂ ਜਾ ਕੇ kali bein ਦੇ ਬਿਲਕੁਲ ਕਿਨਾਰੇ ਤੇ ਖੜ੍ਹ ਕੇ ਇਸ ਦੀ ਇਮਾਰਤ ਸਾਜ਼ੀ ਅਤੇ ਉੱਤਮ ਕਲਾ ਦੇ ਨਮੂਨੇ ਨੂੰ ਇੱਕ ਝਾਤ ਤੁਹਾਡੇ ਨਾਲ ਵੀ ਸਾਂਝੀ ਕਰਦੇ ਹਾਂ। ਬਹੁਤ ਹੀ ਦਿਲਕਸ਼ ਇਹ ਪੁੱਲ ਪੁਖਤਾ ਦਾ ਪੁਰਾਣਾ ਪੁਲ ਆਪਣੀਆਂ ਪੁਰਾਤਨ ਯਾਦਾਂ ਨੂੰ ਸਮੋਈ ਬੈਠਾ ਹੈ।
ਤਿਵੇਂ ਤਿਵੇਂ ਉਹਦੇ ਅੰਦਰ ਦੇ ਜਿਹੜੇ ਦੁੱਖ ਨੇ ਬਾਹਰ ਪ੍ਰਗਟ ਹੋਣ ਲੱਗ ਪੈਂਦੇ ਨੇ। ਕਿਉਂਕਿ ਬਾਣੀ ਕਹਿੰਦੀ, ਖੁੱਲ੍ਹੀਆਂ ਸੁੱਖ ਨਾ ਨਿਕਲਿਓ ਕੋਈ।
ਆਸ ਹੈ ਕਿ ਬਾਬਾ ਗੁਲਾਮ ਮੁਹੰਮਦ ਅਤੇ ਹੋਰ ਹਿਜਰਤਕਾਰੀ ਜੋ ਇਸ ਪਿੰਡ ਤੋਂ ਹਿਜਰਤ ਕਰਕੇ ਗਏ ਹਨ, ਉਹਨਾਂ ਨੂੰ ਆਪਣੇ ਇਸ ਪੁਰਾਤਨ ਪਿੰਡ ਦੀਆਂ ਯਾਦਾਂ ਤਾਜ਼ਾ ਹੋ ਗਈਆਂ ਹੋਣਗੀਆਂ। ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਸਥਾਨ ਦੀ ਯਾਤਰਾ ਜਾਂ ਹਿਜਰਤ ਭਰੀ ਕਹਾਣੀ ਦੇ ਨਾਲ। ਤਦ ਤੱਕ ਖੁਦਾ ਹਾਫਿਜ਼, ਖੁਦਾ ਹਾਫਿਜ਼।